Modernbeats.com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਜਿੱਥੇ ਕਿਤੇ ਹੋਵੋ, ਪਰਮਾਤਮਾ ਅਕਾਲ ਪੁਰਖ ਅੱਲਾਹ ਤਾਲਾ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋ। ਦੋਸਤੋ, ਖਾਸ ਤੌਰ ਤੇ ਅੱਜ ਇਸ ਵੀਡੀਓ ਦੇ ਵਿੱਚ ਮੈਂ ਪੰਜ ਅਜਿਹੀਆਂ ਕਿਤਾਬਾਂ ਲੈ ਕੇ ਆਇਆ ਜਿਨ੍ਹਾਂ ਦੀ ਸਿਨਫ ਹੈ ਕਹਾਣੀ। ਕਹਾਣੀ ਪੜ੍ਹਨ ਦੇ ਸ਼ੌਕੀਨਾਂ ਦੇ ਵਾਸਤੇ ਇਹ ਇੱਕ ਬਿਹਤਰੀਨ ਤੋਹਫਾ ਹੋ ਸਕਦੀਆਂ ਨੇ ਇਹ ਪੰਜੇ ਹੀ ਕਿਤਾਬਾਂ, ਜੋ ਛੋਟੀ, ਵੱਡੀ ਜਾਂ ਖਾਸ ਤੌਰ ਤੇ ਕਲਾਸਿਕ ਕਹਾਣੀ ਪੜ੍ਹਨ ਦੇ ਸ਼ੌਕੀਨ ਹੈ, ਉਹਨਾਂ ਵਾਸਤੇ ਇਹ ਪੰਜੇ ਹੀ ਕਿਤਾਬਾਂ ਬਾਕਮਾਲ ਹੈਗੀਆਂ ਨੇ ਤੇ ਪੰਜੇ ਕਿਤਾਬਾਂ ਵੱਖ-ਵੱਖ ਲੇਖਕਾਂ ਦੀਆਂ ਲਿਖੀਆਂ ਹੋਈਆਂ ਨੇ। ਸੋ ਆਓ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਜ਼ਿਕਰ ਕਰਨ ਲੱਗਿਆ ਕਿਤਾਬ ਹੈ, ਕਿਤਾਬ ਦਾ ਨਾਮ ਹੈ ਪ੍ਰੀਤ ਕਹਾਣੀਆਂ, ਜੋ ਕਿ ਗੁਰਬਖਸ਼ ਸਿੰਘ ਪ੍ਰੀਤ ਲੜੀ ਹੋਰਾਂ ਵੱਲੋਂ ਲਿਖਤ ਇਹ ਕਿਤਾਬ ਹੈ ਤੇ ਇਹ ਕਿਤਾਬ ਨੂੰ ਨਵਯੁਗ ਪ੍ਰਕਾਸ਼ਨ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ। ਪਹਿਲੀ ਵਾਰੀ ਇਹ ਕਿਤਾਬ 1937 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਜੋ ਐਡੀਸ਼ਨ ਮੈਂ ਪੜ੍ਹਿਆ, ਇਹ 2000 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਔਰ ਇਸ ਕਿਤਾਬ ਦੇ ਕੁੱਲ 144 ਪੇਜ ਨੇ, ਜਿਹਦੇ ਵਿੱਚ 8 ਕਹਾਣੀਆਂ ਸ਼ਾਮਲ ਕੀਤੀਆਂ ਹੋਈਆਂ ਨੇ। 8 ਕਹਾਣੀਆਂ ਦੀ ਰਚਨਾ ਇਹਦੇ ਵਿੱਚ ਕੀਤੀ ਹੋਈ ਹੈ, ਜਿਹਦੇ ਵਿੱਚ ਮੈਂ ਆਪਣੀ ਸਭ ਤੋਂ ਪਸੰਦੀਦਾ ਕਹਾਣੀ ਦੀ ਗੱਲ ਕਰਾਂ ਤਾਂ ਉਹ ਹੈ ਕੇਸਰੀ ਦੀ ਗੱਡ। ਤੇ ਇਹ ਕਹਾਣੀ ਪ੍ਰੀਤ ਲੜੀ ਸਾਹਿਬ ਨੂੰ ਖੁਦ ਵੀ ਬਹੁਤ ਪਸੰਦ ਹੈ। ਇਹਦਾ ਜ਼ਿਕਰ ਉਹਨਾਂ ਨੇ ਇਸੇ ਹੀ ਕਿਤਾਬ ਦੇ ਵਿੱਚ ਕੀਤਾ ਹੈ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ ਤੇ ਦੂਸਰੀ ਕਿਤਾਬ ਦਾ ਮੈਂ ਜ਼ਿਕਰ ਕਰਦਾ। ਦੂਸਰੀ ਕਿਤਾਬ ਦਾ ਨਾਮ ਹੈ ਨਰਕਾਂ ਦੇ ਦੇਵਤੇ। ਇਸ ਕਿਤਾਬ ਦੀ ਮੈਂ ਗੱਲ ਕਰਾਂ ਤੇ ਇਸ ਕਿਤਾਬ ਦੇ ਲੇਖਕ ਨੇ ਸਰਦਾਰ ਸੁਜਾਨ ਸਿੰਘ ਜੀ। ਇਹਨੂੰ ਪ੍ਰਕਾਸ਼ਿਤ ਕੀਤਾ ਹੋਇਆ ਹੈ ਸਿੰਘ ਬ੍ਰਦਰਸ ਅੰਮ੍ਰਿਤਸਰ ਵੱਲੋਂ ਤੇ ਜੋ ਐਡੀਸ਼ਨ ਮੈਂ ਪੜ੍ਹਿਆ 1998 'ਚ ਪ੍ਰਕਾਸ਼ਿਤ ਹੋਇਆ ਸੀਗਾ ਤੇ ਪਹਿਲੀ ਵਾਰੀ ਇਹ ਕਿਤਾਬ 1977 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ। ਇਹਦੇ ਵਿੱਚ ਕੁੱਲ 100 ਤੇ ਪੰਨਿਆਂ ਦੀ ਗੱਲ ਕਰਾਂ, ਕੁੱਲ ਇਹਦੇ 120 ਪੰਨੇ ਆ ਤੇ 16 ਕਹਾਣੀਆਂ ਨੇ। ਇਹਦੀਆਂ ਕਹਾਣੀਆਂ ਬਹੁਤੀਆਂ ਵੱਡੀਆਂ ਨਹੀਂ ਆ, ਪਰ ਫਿਰ ਵੀ ਇੱਕ ਇੱਕ ਕਹਾਣੀ ਜਿਹੜੀ ਹੈ ਉਹ ਬਾਕਮਾਲ ਹੈ ਤੇ ਕਲਾਸਿਕ ਕਹਾਣੀ ਹੈ। ਔਰ ਇਹਦੇ ਵਿੱਚੋਂ ਮੈਂ ਆਪਣੀ ਪਸੰਦੀਦਾ ਕਹਾਣੀ ਦੀ ਗੱਲ ਕਰਾਂ ਤੇ ਉਹ ਹੈ ਮੁਗਲ ਖਾਲਸਾ। ਤੇ ਬਾਕੀ ਵੀ ਕਹਾਣੀਆਂ ਜਿਹੜੀਆਂ ਨੇ ਉਹ ਇੱਕ ਤੋਂ ਇੱਕ ਨੇ, ਇੱਕ ਤੋਂ ਇੱਕ ਵੱਖਰਾ ਵਿਸ਼ਾ ਹੈ ਤੇ ਬਹੁਤ ਸ਼ਾਨਦਾਰ ਕਹਾਣੀਆਂ ਨੇ। ਤੀਸਰੇ ਨੰਬਰ ਤੇ ਜਿਹੜੀ ਕਿਤਾਬ ਦਾ ਮੈਂ ਜ਼ਿਕਰ ਕਰਨ ਲੱਗਿਆ, ਇਸ ਕਿਤਾਬ ਦਾ ਨਾਂ ਹੈ ਰੱਬ ਰਾਖਾ। ਇਹ ਵੀ ਕਹਾਣੀਆਂ ਦੀ ਕਿਤਾਬ ਹੈ। MS Sethi ਵੱਲੋਂ ਲਿਖਤ ਇਹ ਕਹਾਣੀਆਂ ਨੇ। ਇਹਨੂੰ ਨਵਯੁਗ ਪ੍ਰਕਾਸ਼ਨ ਵੱਲੋਂ 1995 ਦੇ ਵਿੱਚ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਇਹ ਤਕਰੀਬਨ 224 ਪੰਨੇ ਆ ਤੇ 224 ਪੰਨਿਆਂ ਉੱਤੇ ਇਹ ਤਕਰੀਬਨ ਤਕਰੀਬਨ ਜਿਹੜੀਆਂ 25 ਕਹਾਣੀਆਂ ਇਸ ਕਿਤਾਬ ਦੇ ਰਾਹੀਂ ਤੁਹਾਨੂੰ ਪੜ੍ਹਨ ਨੂੰ ਮਿਲ ਸਕਦੀਆਂ। ਇਹਦੇ ਵਿੱਚੋਂ ਮੇਰੀ ਪਸੰਦੀਦਾ ਕਹਾਣੀ ਜਿਹੜੀ ਹੈ ਉਹ ਹੈ ਪੇਪਰ ਬਟਰ। ਬਾਕੀ ਹਰ ਕਹਾਣੀ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਬਾ ਕਮਾਲ ਦੀ ਕਹਾਣੀ ਹੈਗੀ ਹੈ, ਰੱਬ ਰਾਖਾ। ਇਸ ਤੋਂ ਅੱਗੇ ਜ਼ਿਕਰ ਮੈਂ ਕਰਨ ਲੱਗਿਆ, ਇਹ ਵੀ ਨਵਯੁਗ ਪ੍ਰਕਾਸ਼ਿਤ ਵੱਲੋਂ ਪ੍ਰਕਾਸ਼ਿਤ ਕਿਤਾਬ ਹੈ, ਨਾਮ ਹੈ ਕੇਤੇ ਬੈਸ ਗਿਆ ਤੇ ਇਹਦੇ ਲੇਖਕ ਨੇ ਲੋਚਨ ਸਿੰਘ ਬਖਸ਼ੀ। ਤੇ ਇਹਦੀਆਂ ਕਹਾਣੀਆਂ ਵੀ ਬਿਲਕੁਲ ਹੀ ਕਲਾਸਿਕ ਲੈਵਲ ਦੀਆਂ ਕਹਾਣੀਆਂ, ਬਹੁਤ ਉੱਚ ਪਾਏ ਦੀਆਂ ਕਹਾਣੀਆਂ ਨੇ। ਤੇ ਇਹ ਕਿਤਾਬ ਪਹਿਲੀ ਵਾਰੀ 1996 ਦੇ ਵਿੱਚ ਪ੍ਰਕਾਸ਼ਿਤ ਹੋਈ ਸੀਗੀ। ਇਹ ਬਾਬਾ ਫਰੀਦ ਜੀ ਦਾ ਬੜਾ ਪਿਆਰਾ ਸ਼ਬਦ ਹੈ ਕਿ ਸ਼ੇਖ ਹਯਾਤੀ ਜੱਗ ਨਾ ਕੋਈ ਥਿਰ ਰਹਿਆ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਸੋ ਉਸ ਦੇ ਆਧਾਰ ਤੇ ਜਿਹੜੀ ਇਹ ਕਹਾਣੀ ਲਿਖੀ ਹੈ ਔਰ ਇਹੀ ਉਹ ਕਹਾਣੀ ਜਿਹੜੀ ਹੈ ਕੇਤੇ ਬੈਸ ਗਿਆ ਸਿਰਲੇਖ ਹੇਠ ਵੱਡੀ ਕਹਾਣੀ ਹੈ ਤੇ ਤਕਰੀਬਨ ਇਹਦੇ ਵਿੱਚ 4 ਵੱਖ-ਵੱਖ ਕਹਾਣੀਆਂ ਜੁੜੀਆਂ ਹੋਈਆਂ ਨੇ ਤੇ ਫਿਰ ਇੱਕ ਕਹਾਣੀ ਜਿਹੜੀ ਹੈ ਕੇਤੇ ਬੈਸ ਗਿਆ ਸੰਪੂਰਨ ਹੁੰਦੀ ਹੈ। ਇਹਦੇ ਵਿੱਚ ਗੱਲ ਕਰਾਂ ਤਾਂ ਕੁੱਲ ਜਿਹੜੀਆਂ ਨੇ 15 ਕਹਾਣੀਆਂ ਇਸ ਕਿਤਾਬ ਦੇ ਵਿੱਚ ਹੈਗੀਆਂ ਨੇ ਤੇ ਕੁੱਲ ਪੰਨਿਆਂ ਦੀ ਗੱਲ ਕਰਾਂ ਤਾਂ 124 ਦੇ ਕਰੀਬ ਇਸ ਕਿਤਾਬ ਦੇ ਪੰਨੇ ਹੈਗੇ ਆ। ਮੈਂ ਆਪਣੀ ਪਸੰਦੀਦਾ ਕਹਾਣੀ ਦੀ ਗੱਲ ਕਰਾਂ ਤਾਂ ਉਹ ਕਹਾਣੀ ਦਾ ਨਾਮ ਹੈ ਲਵ ਸਟੋਰੀ। ਬਾ ਕਮਾਲ ਤੇ ਬਹੁਤ ਖੂਬਸੂਰਤੀ ਦੇ ਨਾਲ ਇਹ ਕਹਾਣੀ ਨੂੰ ਜਿਹੜਾ ਆ ਉਹ ਪੇਸ਼ ਕੀਤਾ ਗਿਆ। ਸੋ ਇਹ ਹੋਈਆਂ ਜੀ 4 ਕਿਤਾਬਾਂ। ਪੰਜਵੀਂ ਕਿਤਾਬ ਥੋੜ੍ਹੀ ਜਿਹੀ ਹੋਰ ਵਿਲੱਖਣ ਹੈ ਤੇ ਇਹ ਕਲਾਸਿਕ ਕਹਾਣੀ ਤਾਂ ਕੀ ਕਹੀਏ, ਇਹ ਕਲਾਸਿਕ ਤੋਂ ਵੀ ਬਹੁਤ ਪਿੱਛੇ ਚਲ ਜਾਂਦੀਆਂ, ਯਾਨੀ ਕਿ 2600, 1600, 2000 ਸਾਲ ਪੁਰਾਣੀਆਂ ਕਹਾਣੀਆਂ ਇਸ ਕਿਤਾਬ ਦੇ ਵਿੱਚ ਹੈਗੀਆਂ ਨੇ। ਕਿਤਾਬ ਦਾ ਨਾਮ ਹੈ ਬੋਧ ਕਹਾਣੀਆਂ। ਇਹਨੂੰ ਸੰਪਾਦਿਤ ਅਤੇ ਅਨੁਵਾਦਿਤ ਕੀਤਾ ਗਿਆ ਹੈ ਮਨਮੋਹਨ ਬਾਵਾ ਵੱਲੋਂ। ਇਸ ਕਿਤਾਬ ਦੇ ਤਕਰੀਬਨ 132 ਪੰਨੇ ਆ। 132 ਪੰਨਿਆਂ ਉੱਤੇ 9 ਕਹਾਣੀਆਂ ਦੀ ਰਚਨਾ ਕੀਤੀ ਗਈ ਹੈ ਔਰ ਹਰ ਕਹਾਣੀ ਜਿਹੜੀ ਹੈ ਉਹ ਬੜੀ ਹੀ ਇਤਿਹਾਸਕ ਪੱਖ ਤੋਂ ਤੇ ਜੈਨ ਮਤ ਜਾਂ ਬੁੱਧ ਮਤ ਦੇ ਉਸ ਵੇਲੇ ਦੇ ਜਦੋਂ ਉਹ ਆਪਣੇ ਪੂਰੇ ਉਥਾਨ 'ਤੇ ਸੀਗਾ ਉਸ ਵੇਲੇ ਦੀਆਂ ਉਪਜੀਆਂ ਹੋਈਆਂ ਕਹਾਣੀਆਂ ਨੇ। ਉਸ ਵੇਲੇ ਦੇ ਹਾਲਾਤ, 2600 ਸਾਲ ਪੁਰਾਣਾ ਮਾਹੌਲ ਕਿਹੋ ਜਿਹਾ ਸੀਗਾ, ਵਾਤਾਵਰਨ ਕਿਹੋ ਜਿਹਾ ਸੀਗਾ, ਲੋਕਾਂ ਦੇ ਰਹਿਣ ਸਹਿਣ, ਖਾਣ ਪੀਣ, ਉੱਠਣਾ ਬੈਠਣਾ ਜਾਂ ਬੋਲ ਚਾਲ ਜਾਂ ਸੰਬੰਧ ਕੈਸੇ ਤਰ੍ਹਾਂ ਦੇ ਹੁੰਦੇ ਸੀਗੇ, ਉਹ ਇਹਨਾਂ ਕਹਾਣੀਆਂ ਦੇ ਵਿੱਚ ਵਰਣਿਤ ਹੈ। ਸੋ ਇਹ ਸੀ ਜੀ ਪੰਜਵੀਂ ਕਹਾਣੀ ਤੇ ਇਹ ਜਿਹੜੇ ਐਡੀਸ਼ਨ ਦੀ ਮੈਂ ਗੱਲ ਕਰਾਂ, ਇਹ ਐਡੀਸ਼ਨ ਤਾਜ਼ਾ ਹੀ ਜਿਹੜਾ ਪ੍ਰਕਾਸ਼ਿਤ ਹੋਇਆ 2019 ਦੇ ਵਿੱਚ ਇਹ ਪਹਿਲੀ ਵਾਰੀ ਛਪੀ ਹੈ ਤੇ ਇਹਨੂੰ ਮਨਮੋਹਨ ਬਾਵਾ ਨੇ ਕੀਤਾ ਹੈ ਤੇ ਮਹਾਤਮਾ ਬੁੱਧ ਦੇ ਨਾਮ ਇਹ ਕਿਤਾਬ ਸਮਰਪਣ ਕੀਤੀ ਗਈ ਹੈ। ਸੋ ਇਹ ਸਨ ਪੜ੍ਹਨਯੋਗ ਪੰਜਾਬੀ ਦੀਆਂ 5 ਐਸੀਆਂ ਕਹਾਣੀਆਂ ਦੀ ਕਿਤਾਬਾਂ, ਜਿਨ੍ਹਾਂ ਪੰਜਾਂ ਕਿਤਾਬਾਂ ਦੀ ਕੁੱਲ ਗਿਣਤੀ ਕਰੀਏ ਤਾਂ ਤਕਰੀਬਨ 73 ਕਹਾਣੀਆਂ ਬਣਦੀਆਂ ਨੇ, ਯਾਨੀ ਕਿ 70 ਤੋਂ ਵੱਧ ਕਹਾਣੀਆਂ ਪੜ੍ਹਨ ਦਾ ਮੌਕਾ ਮਿਲ ਸਕਦਾ। ਤੇ ਜੇ ਪੰਜ ਕਿਤਾਬਾਂ ਖਰੀਦਣੀਆਂ ਵੀ ਹੋਣ ਤਾਂ ਮੈਂ ਸਮਝਦਾ ਵੀ ਸ਼ਾਇਦ ਇਹ 500 ਦੇ ਕਰੀਬ ਇਹਨਾਂ ਦੀ ਸਾਰੀ ਓਵਰਆਲ ਜਿਹੜੀ ਕੀਮਤ ਬਣਨੀ ਆ। ਸੋ ਤੁਸੀਂ ਡਿਮਾਂਡ ਕਰ ਸਕਦੇ ਹੋ, ਕਹਾਣੀਆਂ ਪੜ੍ਹਨ ਦੇ ਸ਼ੌਕੀਨ ਹੋ। ਨੈਕਸਟ ਟਾਈਮ ਕਿਸੇ ਬੁੱਕ ਸਟਾਲ 'ਤੇ ਜਾਓ, ਕਿਸੇ ਬੁੱਕ ਸੈਲਰ ਦੇ ਕੋਲ ਜਾਓ, ਪੁਸਤਕ ਵਿਕਰੇਤਾ ਕੋਲ, ਤੇ ਤੁਸੀਂ ਇਹਨਾਂ ਪੰਜਾਂ ਵਿੱਚੋਂ ਕਿਸੇ ਇੱਕ ਦੀ ਜਾਂ ਪੰਜੇ ਹੀ ਕਿਤਾਬਾਂ ਦੀ ਡਿਮਾਂਡ ਕਰ ਸਕਦੇ ਹੋ ਤੇ ਇਹ ਅਵੇਲੇਬਲ ਹੈਗੀਆਂ ਨੇ, ਕਿ ਐਸੀ ਗੱਲ ਨਹੀਂ ਵੀ ਇਹ ਸਾਨੂੰ ਮਾਰਕੀਟ ਵਿੱਚੋਂ ਮਿਲਦੀਆਂ ਨਹੀਂ ਹੈ। ਸਿੰਘ ਬ੍ਰਦਰਸ ਤੇ ਨਵਯੁਗ ਦੀਆਂ ਇਹ ਬਹੁਤੀਆਂ ਕਿਤਾਬਾਂ ਛਪੀਆਂ ਹੋਈਆਂ ਨੇ। ਸੋ ਇਹ ਤੁਹਾਨੂੰ ਕਿਤਾਬਾਂ ਬੜੀਆਂ ਸੌਖੀਆਂ ਜਿਹੜੀਆਂ ਨੇ ਬਾਜ਼ਾਰ ਵਿੱਚ ਉਪਲਬਧ ਹੋ ਸਕਦੀਆਂ। ਖੈਰ, ਉਮੀਦ ਕਰਦਾ ਕਿ ਤੁਹਾਨੂੰ ਇਹ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ 5 ਕਿਤਾਬਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਾਡਾ ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਆਪਣੀ ਪ੍ਰਤੀਕਿਰਿਆ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸਾਡਾ ਇਹ ਚੈਨਲ Majha Worldwide subscribe ਕਰਦੇ ਜਾਣਾ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।